ਮੈਂ ਪਹਿਲੇ ਤਾਂ ਉਸ ਰੱਬ ਦਾ, ਉਸ ਪ੍ਰਭੂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮਤਲਬ ਯੋਗ ਬਣਾਇਆ। ਮੈਂ ਆਪਣੇ ਮਾਤਾ ਪਿਤਾ ਦਾ, ਫਿਰ ਮੈਂ ਆਪਣੇ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਹਰਮਨ ਪਿਆਰੇ ਸੀਐਮ ਭਗਵੰਤ ਮਾਨ ਜੀ ਦਾ, ਸਾਡੇ ਮਨੀਸ਼ ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ, ਦੀਪਕ ਚੌਹਾਨ ਜੀ ਦਾ ਤੇ ਸ਼ੈਰੀ ਕਲਸੀ ਜੀ ਦਾ, ਸਾਡੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਦਾ ਤੇ ਵਕੀਲ ਸ਼ਰਮਾ ਜੀ ਦਾ ਤੇ ਮੇਰੇ ਨਾਲ ਸਾਰਥਕ ਮਹਾਜਨ ਜੀ, ਪੁਨੀਤ ਓਰੀ ਜੀ, ਅਨੁਭਵ ਸੈਣੀ ਜੀ, ਮੈਂ ਸਾਰੀ ਆਪਣੀ ਟੀਮ ਦਾ, ਸਾਰੇ ਹੀ ਸ਼ਹਿਰ ਦਾ ਬਹੁਤ ਰਿਣੀ ਆ ਕਿ ਮੈਨੂੰ ਪਾਰਟੀ ਨੇ ਅੱਜ ਇਹ ਮਾਣ ਬਖਸ਼ਿਆ ਹੈ। ਤੇ ਮੈਂ ਮਤਲਬ ਬੜੇ ਹੁਣ ਆਇਆ ਤੇ ਮੈਨੂੰ ਇੰਨਾ ਅੱਛਾ ਲੱਗਿਆ ਮੇਰੇ ਦਿਲੋਂ ਅੱਜ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੱਲ ਜਦੋਂ ਮੈਨੂੰ ਪੋਸਟ ਮਿਲੀ ਹੈ, 5:30 ਵਜੇ ਜਦੋਂ ਪੋਸਟ ਰਿਲੀਜ਼ ਹੋਈ ਹੈ ਤੇ ਲੋਕਾਂ ਦੇ ਫੋਨ ਕੰਟੀਨਿਊਸਲੀ 10:30, 11 ਵਜੇ ਤੱਕ ਆਉਂਦੇ ਰਹੇ ਹੈ ਤੇ ਹੁਣ ਰਸਤੇ 'ਚ ਆਂਦੇ ਵੀ ਸਾਰੇ ਲੋਕ ਮੁਬਾਰਕਾਂ ਦੀ ਮੁਬਾਰਕਾਂ ਦੇਣ ਡਏ ਆ। ਇੱਕ ਬਹੁਤ ਦਿਲ ਨੂੰ ਇੱਕ ਸਕੂਨ ਮਿਲਦਾ ਹੈ ਕਿ ਹਾਂ, ਜੇ ਆਪਾਂ ਕਿਸੇ ਵੀ ਚੀਜ਼ ਲਈ, ਕਿਸੇ ਵੀ ਪਾਰਟੀ ਲਈ ਕੰਮ ਕਰਦੇ ਆ ਤੇ ਉਹਨੂੰ ਦਿਲ ਨਾਲ ਕਰੀਏ, ਉਹਨੂੰ ਇਮਾਨਦਾਰੀ ਨਾਲ ਕਰੀਏ, ਇੱਕ ਨਾ ਇੱਕ ਦਿਨ ਹਰ ਕਿਸੇ ਦਾ ਮੌਕਾ ਆਣਾ ਹੈ। ਮੈਂ ਹਰ ਵਲੰਟੀਅਰ ਨੂੰ, ਹਰ ਇੱਕ ਆਪਣੇ ਪਾਰਟੀ ਦੇ ਵਰਕਰ ਨੂੰ ਕਹੂੰਗਾ, ਤੁਸੀਂ ਇਮਾਨਦਾਰੀ ਨਾਲ, ਅੱਛੇ ਦਿਲ ਨਾਲ, ਅੱਛੀ ਨੀਅਤ ਨਾਲ ਕੰਮ ਕਰੋ ਪਾਰਟੀ ਦਾ, ਪਾਰਟੀ ਨੂੰ ਅੱਗੇ ਲੈ ਕੇ ਜਾਓ, ਤੁਹਾਡਾ ਵੀ ਦਿਨ ਆਏਗਾ। ਜਿੱਦਾਂ ਮੈਨੂੰ ਅੱਜ ਪਾਰਟੀ ਨੇ ਮਾਣ ਬਖਸ਼ਿਆ ਹੈ, ਤੇ ਮੈਂ ਪਾਰਟੀ ਨੂੰ ਇਹ ਜਤਾਉਣਾ ਚਾਹੂੰਗਾ ਕਿ ਜੋ ਤੁਸੀਂ ਮੇਰੇ ਤੇ ਮਾਣ ਬਖਸ਼ਿਆ ਹੈ, ਮੈਂ ਤੁਹਾਡੀ ਹਰ ਇੱਕ ਨੀਤੀਆਂ ਤੇ ਖਰਾ ਉਤਰੂੰਗਾ। ਤੁਹਾਡਾ ਜੋ ਪ੍ਰਚਾਰ ਹੈ, ਮੈਂ ਘਰ ਘਰ ਜਾ ਕੇ ਕਰੂੰਗਾ ਤੇ ਪਾਰਟੀ ਨੂੰ ਪਠਾਨਕੋਟ ਦੇ ਵਿੱਚ ਕੀ, ਪੂਰੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਸੀਂ ਅੱਵਲ ਲੈ ਕੇ ਆਵਾਂਗੇ ਤੇ ਪਾਰਟੀ ਨੂੰ ਨੰਬਰ 1 ਤੇ ਲੈ ਕੇ ਜਾਵਾਂਗੇ।
ਲੰਬੇ ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਦੇ ਹੋ, ਐਜ਼ ਅ ਵਲੰਟੀਅਰ ਵੀ ਕੰਮ ਕੀਤਾ ਤੁਸੀਂ, ਹੁਣ ਤੁਹਾਨੂੰ ਐਜ਼ ਅ ਚੇਅਰਮੈਨਸ਼ਿਪ ਮਿਲੀ ਹੈ। ਪਠਾਨਕੋਟ ਸ਼ਹਿਰ ਦੇ ਵਿਕਾਸ ਲਈ ਤੁਸੀਂ ਕੀ ਯੋਗਦਾਨ ਦਿਓਗੇ?
ਸਰ, ਮੇਰਾ ਪੂਰਾ ਯੋਗਦਾਨ ਰਹੇਗਾ। ਜੋ ਕੰਮ ਅਛੂਤੇ ਰਹਿ ਗਏ ਹੈ, ਮੇਰੀ ਪ੍ਰਾਇਓਰਟੀ ਹੋਗੀ ਹਲਕਾ ਇੰਚਾਰਜ ਨਾਲ ਮਿਲ ਕੇ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨਾਲ ਮਿਲ ਕੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਦੇ ਨਾਲ ਤੇ ਸਾਡੇ ਸੰਗਠਨ ਇੰਚਾਰਜ ਸਾਰਥਕ ਮਹਾਜਨ ਦੇ ਨਾਲ ਮਿਲ ਕੇ ਅਸੀਂ ਪਠਾਨਕੋਟ ਦੀ ਜੋ ਨੁਹਾਰ ਹੈ ਉਹਨੂੰ ਬਦਲਾਂਗੇ। ਜੋ ਪਠਾਨਕੋਟ ਦੇ ਅਧੂਰੇ ਕੰਮ ਹੈ, ਉਹਨਾਂ ਨੂੰ ਵੀ ਜ਼ਰੂਰ ਕਰਾਵਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਹੈਗੇ ਆ, ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰੂੰਗਾ ਕਿ ਜਿੱਦਾਂ ਆਮ ਆਦਮੀ ਪਾਰਟੀ ਨੇ ਹਰ ਇੱਕ ਸਹੂਲਤ ਅੱਜ ਪੰਜਾਬ ਦੇ ਹਰ ਇੱਕ ਘਰ ਨੂੰ ਦਿੱਤੀ ਹੈ, ਹਰ ਇੱਕ ਸਿਸਟਮ ਦੇ ਵਿੱਚ ਦਿੱਤੀ ਹੈ। ਮੈਂ ਇਹੀ ਚਾਹੂੰਗਾ ਕਿ ਹਰ ਇੱਕ ਵਿਅਕਤੀ ਆਮ ਆਦਮੀ ਪਾਰਟੀ ਦਾ ਸਾਥ ਦੇ। ਤੇ ਦੂਜੀ ਅੱਜ ਬੜੀ ਵੱਡੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ, ਅੱਜ ਸਾਡੀ ਜਿਹੜੀ ਹੈਲਥ ਕਾਰਡ ਦੀ ਜਿਹੜੀ ਸਕੀਮ ਹੈ, ਉਹ ਅਰਵਿੰਦ ਕੇਜਰੀਵਾਲ ਜੀ ਚੰਡੀਗੜ੍ਹ ਵਿਖੇ ਅੱਜ ਲਾਂਚ ਕਰਨ ਜਾ ਰਹੇ ਹੈ। ਪੂਰੇ ਸ਼ਹਿਰ ਵਾਸੀਆਂ ਨੂੰ ਕੀ, ਪੂਰੇ ਪੰਜਾਬ ਵਾਸੀਆਂ ਨੂੰ ਗਰਵ ਹੋਣਾ ਚਾਹੀਦਾ ਹੈ ਕਿ ਜੋ ਸਿਸਟਮ ਕਹਿੰਦਾ ਹੈ, ਰਾਜਨੀਤੀ ਕਹਿੰਦੀ ਹੈ education and health is the priority, ਤੇ ਅੱਜ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਤੇ ਸੀਐਮ ਭਗਵੰਤ ਮਾਨ ਜੀ ਨੇ ਕਰਕੇ ਦਿਖਾਇਆ ਹੈ। ਪੁੱਤ ਅਸੀਂ ਉਹਨੂੰ ਐਸੇ ਲਈ ਕਹਿੰਦੇ ਹਾਂ ਕਿਉਂਕਿ ਵਾਕਈ ਪੰਜਾਬ ਦਾ ਪੁੱਤਰ ਹੈ, ਉਹ ਪੰਜਾਬ ਦੀ ਫਿਕਰ ਕਰਦੇ ਆ ਤੇ ਪੰਜਾਬ ਲਈ ਜਿਹੜੀ ਸਿਹਤ ਬੀਮਾ ਹੈ, ਉਹ ਬਹੁਤ ਜਲਦ ਲਾਗੂ ਹੋਣ ਜਾ ਰਹੀ ਹੈ। ਅੱਜ ਉਹਦਾ I think ਇਨੌਗਰੇਸ਼ਨ ਹੈ ਤੇ ਤੁਹਾਨੂੰ ਬਹੁਤ ਜਲਦ ਸਾਰਿਆਂ ਲਈ 10-10 ਲੱਖ ਦੇ ਜਿਹੜੇ ਕਾਰਡ ਹੈ, ਉਹ ਮੁਹੱਈਆ ਕੀਤੇ ਜਾਣਗੇ। ਮੇਰੇ ਨਾਲ ਸਮੀਰ ਸ਼ਾਰਦਾ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਸੈਕਟਰੀ ਨੇ, ਉਹ ਵੀ ਇੱਥੇ ਮੌਜੂਦ ਨੇ। ਮੈਂ ਆਪਣੇ ਪਿਤਾ ਜੀ ਦਾ, ਆਪਣੀ ਮਾਤਾ ਜੀ ਦਾ ਬਹੁਤ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਯੋਗ ਕੰਮ ਦੇ ਵਿੱਚ ਲਾਇਆ ਹੈ। ਰਾਜਨੀਤੀ ਸਿਰਫ ਆਪਣਾ ਸਵਾਰਨ ਲਈ ਨਹੀਂ ਹੈ, ਲੋਕਾਂ ਲਈ ਕੁਝ ਕਰਕੇ ਦਿਖਾਓ, ਉਹਨੂੰ ਰਾਜਨੀਤੀ ਕਹਿੰਦੇ, ਉਹ ਰਾਜਨੀਤੀ ਹੈ। ਤੇ ਮੈਂ ਇਸ ਚੀਜ਼ ਦੇ ਉੱਤੇ ਸਾਰੇ ਸ਼ਹਿਰ ਵਾਸੀਆਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਇੰਨੀ ਵੱਡੀ ਗਿਣਤੀ 'ਚ ਆਏ ਹੋ, ਤੁਸੀਂ ਇੰਨਾ ਪਿਆਰ ਦਿਖਾਇਆ ਹੈ। ਮੈਂ ਮੀਡੀਆ ਭਰਾਵਾਂ ਦਾ ਵੀ ਬਹੁਤ ਬਹੁਤ ਰਿਣੀ ਹਾਂ। ਤੁਸੀਂ ਬਹੁਤ ਛੋਟੇ ਟਾਈਮ ਦੇ ਵਿੱਚ, ਅਸੀਂ ਤੁਹਾਨੂੰ ਹੁਣੇ ਅੱਧੇ ਘੰਟੇ ਪਹਿਲੇ ਫੋਨ ਲਾਇਆ, ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੇ ਹੋ। ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਤੁਹਾਡਾ ਚੱਲਿਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਹੈ। ਜੈ ਹਿੰਦ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ।